ਅੱਜ ਆਪਾਂ ਅ, ਗੱਲ ਕਰ ਰਹੇ ਹਾਂ Robin Sharma ਦੀ ਬਹੁਤ ਹੀ ਮਸ਼ਹੂਰ ਕਿਤਾਬ The Monk Who Sold His Ferrari ਬਾਰੇ। ਸਾਡੇ ਕੋਲ ਇਹ ਕਿਤਾਬ ਹੈ ਤੇ ਅ, ਮਕਸਦ ਇਹੀ ਹੈ ਕਿ ਇਸ ਚੋਂ ਸਫਲਤਾ ਦੇ ਅਸਲ ਮਾਇਨੇ ਕੀ ਨੇ ਤੇ ਮਨ ਦੀ ਸ਼ਾਂਤੀ ਦੇ ਮਤਲਬ ਕੁਝ ਡੂੰਘੇ ਰਾਜ਼ਾਂ ਨੂੰ ਸਮਝੀਏ ਤੇ ਸਾਂਝਾ ਕਰੀਏ।
ਹਾਂਜੀ, ਬਿਲਕੁਲ। ਤੇ ਇਹ ਦੇਖੋ, ਇੱਕ ਕਹਾਣੀ ਦੇ ਰੂਪ ਵਿੱਚ ਹੈ। ਜੂਲੀਅਨ ਮੈਂਟਲ, ਇੱਕ ਬਹੁਤ ਵੱਡਾ ਵਕੀਲ, ਪਰ ਅੰਦਰੋਂ ਮਤਲਬ ਬਹੁਤ ਦੁਖੀ। ਕਹਾਣੀ ਸ਼ੁਰੂ ਹੁੰਦੀ ਜਦੋਂ ਉਹਨੂੰ ਕੋਰਟ ਰੂਮ 'ਚ, ਹਾਂ, ਅਦਾਲਤ 'ਚ ਦਿਲ ਦਾ ਦੌਰਾ ਪੈਂਦਾ ਹੈ। ਤੇ ਉਹ ਘਟਨਾ ਨਾ ਉਹਨੂੰ ਇੱਕਦਮ ਹਿਲਾ ਦਿੰਦੀ ਆ। ਉਹਨੂੰ ਲੱਗਦਾ ਕਿ ਯਾਰ, ਪੈਸਾ, ਸ਼ੋਹਰਤ ਸਭ ਕੁਝ ਹੈ, ਪਰ ਜ਼ਿੰਦਗੀ ਤਾਂ ਖਾਲੀ ਹੈ।
ਹੂੰ ਤੇ ਉਹੀ ਪੁਆਇੰਟ ਹੈ ਫਿਰ ਜਿੱਥੋਂ ਉਹਦੀ ਜ਼ਿੰਦਗੀ ਬਦਲਦੀ ਹੈ। ਆਪਣੀ ਉਹ ਮਹਿੰਗੀ ਲਾਲ Ferrari ਵਕਾਲਤ ਛੱਡ ਦਿੰਦਾ ਤੇ ਚਲਾ ਜਾਂਦਾ ਅ, ਹਿਮਾਲਿਆ।
ਉਹ ਵੇਚ ਦਿੰਦਾ ਹੈ। ਭਾਰਤ ਆ ਜਾਂਦਾ, ਹਾਂਜੀ।
ਹਾਂ, ਭਾਰਤ ਆ ਜਾਂਦਾ, ਉਥੋਂ ਦੇ ਸੰਤਾਂ ਤੋਂ ਮਤਲਬ ਜ਼ਿੰਦਗੀ ਜਿਉਣ ਦਾ ਸਹੀ ਤਰੀਕਾ ਸਿੱਖਣ। ਤੇ ਇੱਥੇ ਹੀ ਮੈਨੂੰ ਲੱਗਦਾ ਹੈ ਕਿਤਾਬ ਦਾ ਜਿਹੜਾ ਮੇਨ ਆਈਡੀਆ ਹੈ, ਉਹ ਸਾਹਮਣੇ ਆਉਂਦਾ ਹੈ।
ਹਾਂ, ਉਹ ਜਿਹੜੀ ਲਾਈਨ ਹੈ, ਅਸਲ ਕਾਮਯਾਬੀ ਪੈਸੇ 'ਚ ਨਹੀਂ, ਪਿਕਅਪ ਕਾਲ ਹੈ ਨਾ, ਇਹ ਬਹੁਤ ਅਹਿਮ ਹੈ। ਇਹ ਦਿਖਾਉਂਦਾ ਕਿ ਬਾਹਰੋਂ ਭਾਵੇਂ ਜਿੰਨੇ ਮਰਜ਼ੀ ਕਾਮਯਾਬ ਦਿਸੋ, ਅੰਦਰਲਾ ਖਾਲੀਪਨ ਉਹ ਨਹੀਂ ਭਰਦਾ।
ਸਹੀ ਗੱਲ। ਜਿਵੇਂ ਕਹਿੰਦੇ ਨੇ, ਪੈਸਾ ਹੋਣਾ ਕਾਫੀ ਨਹੀਂ ਜੇ ਮਨ ਅੰਦਰੋਂ ਰੋ ਰਿਹਾ ਹੋਵੇ।
ਹਾਂਜੀ, ਤੇ ਉਹਦੀ ਜਿਹੜੀ ਪੂਰਬ ਦੀ ਯਾਤਰਾ ਹੈ, ਉਹ ਸਿਰਫ ਐਵੇਂ ਸਫ਼ਰ ਨਹੀਂ, ਉਹ ਤਾਂ ਗਿਆਨ ਦੀ ਖੋਜ ਹੈ। ਉਹ ਗਿਆਨ ਜਿਹੜਾ ਕਿਤਾਬਾਂ 'ਚ ਨਹੀਂ, ਜ਼ਿੰਦਗੀ ਦੇ ਤਜਰਬਿਆਂ 'ਚੋਂ ਮਿਲਦਾ ਹੈ।
ਹਾਂ, ਤੇ ਹਿਮਾਲਿਆ 'ਚ ਫਿਰ ਉਹਨੂੰ ਸਿਵਨਾ ਦੇ ਸੰਤ ਮਿਲਦੇ ਨੇ ਤੇ ਉਹ ਸਿਖਾਉਂਦੇ ਨੇ ਸੱਤ ਸਦੀਵੀ ਗੁਣ। ਉਹਨਾਂ ਨੂੰ ਯਾਦ ਰੱਖਣ ਲਈ ਨਾ ਬੜੇ ਦਿਲਚਸਪ ਚਿੰਨ੍ਹ ਵਰਤੇ ਗਏ ਨੇ। ਜਿਵੇਂ ਪਹਿਲਾ ਹੈ ਬਾਗ, ਗਾਰਡਨ।
ਅੱਛਾ।
ਇਹਦਾ ਮਤਲਬ ਹੈ ਆਪਣੇ ਮਨ, ਜਿਹੜਾ ਇੱਕ ਬਾਗ ਵਾਂਗ ਹੈ, ਉਹਦੀ ਦੇਖਭਾਲ ਕਰਨੀ, ਆਪਣੇ ਵਿਚਾਰਾਂ ਤੇ ਕਾਬੂ ਰੱਖਣਾ।
ਹਾਂ, ਇਹ ਨੁਕਤਾ ਬਹੁਤ ਡੂੰਘਾ ਹੈ।
ਹੂੰ
ਮਤਲਬ ਸਿਰਫ ਪੋਜ਼ਿਟਿਵ ਸੋਚਣਾ ਨਹੀਂ, ਇਹ ਤਾਂ ਐਕਟਿਵ ਕੰਮ ਹੈ।
ਹਾਂ
ਜਿਵੇਂ ਬਾਗ ਚੋਂ ਘਾਹ ਫੂਸ ਕੱਢੀਦਾ, ਉਵੇਂ ਨੈਗੇਟਿਵ ਵਿਚਾਰ ਕੱਢਣੇ ਤੇ ਚੰਗੇ ਵਿਚਾਰਾਂ ਦੇ ਬੀਜ ਬੀਜਣੇ।
ਹਾਂ ਹਾਂ
ਕਿਉਂਕਿ ਉਹ ਕਹਿੰਦੇ ਨੇ, ਜੇ ਤੁਸੀਂ ਆਪਣੇ ਮਨ ਨੂੰ ਕੰਟਰੋਲ ਨਹੀਂ ਕਰਦੇ,
ਤਾਂ ਦੁਨੀਆ ਕਰ ਲਵੇਗੀ।
ਬਿਲਕੁਲ।
ਤੇ ਇਹ ਗੱਲ ਫਿਰ ਜੁੜਦੀ ਹੈ ਅਗਲੇ ਚਿੰਨ੍ਹ ਨਾਲ, ਲਾਈਟ ਟਾਵਰ।
ਹੂੰ
ਯਾਨੀ ਕਿ ਜਦੋਂ ਮਨ ਸਾਫ਼ ਤੇ ਸ਼ਾਂਤ ਹੋਊਗਾ ਤਾਂ ਹੀ ਜ਼ਿੰਦਗੀ ਦਾ ਮਕਸਦ, ਉਹਦਾ ਪਰਪਸ ਸਾਫ਼ ਦਿਸੂਗਾ।
ਸਹੀ ਗੱਲ।
ਮਕਸਦ ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ ਤੇ ਜਦੋਂ ਪਤਾ ਲੱਗ ਗਿਆ, ਫਿਰ ਕੀ? ਫਿਰ ਲੋੜ ਪੈਂਦੀ ਹੈ ਲਗਾਤਾਰ ਉਸ ਪਾਸੇ ਵਧਣ ਦੀ।
ਹੂੰ
ਇੱਥੇ ਆਉਂਦਾ ਹੈ ਅਗਲਾ ਚਿੰਨ੍ਹ, ਸੁਮੋ ਪਹਿਲਵਾਨ।
ਹਾਂ, ਸੁਮੋ ਪਹਿਲਵਾਨ। ਇਹ ਦਰਸਾਉਂਦਾ ਕਾਈਜ਼ਨ ਦਾ ਸਿਧਾਂਤ।
Kaizen ਯਾਨੀ ਕਿ?
ਕਾਈਜ਼ਨ ਮਤਲਬ ਨਿਰੰਤਰ ਸੁਧਾਰ, ਰੋਜ਼ ਥੋੜਾ-ਥੋੜਾ, ਛੋਟੇ-ਛੋਟੇ ਕਦਮਾਂ ਨਾਲ ਬਿਹਤਰ ਬਣਦੇ ਜਾਣਾ। ਇਹ ਨਹੀਂ ਕਿ ਇੱਕੋ ਦਿਨ 'ਚ ਪਹਾੜ ਹਿਲਾ ਦੇਣਾ, ਨਹੀਂ, ਰੋਜ਼ ਦੀ ਮਿਹਨਤ, ਰੋਜ਼ ਦਾ ਅਭਿਆਸ।
ਅੱਛਾ, ਲਗਾਤਾਰ ਕੋਸ਼ਿਸ਼। ਤੇ ਇਹਨਾਂ ਛੋਟੇ ਕਦਮਾਂ ਲਈ ਤਾਂ ਫਿਰ ਅਨੁਸ਼ਾਸਨ ਚਾਹੀਦਾ ਹੋਊਗਾ, ਹੈ ਨਾ?
ਬਿਲਕੁਲ, ਤੇ ਉਹਦੇ ਲਈ ਚਿੰਨ੍ਹ ਹੈ ਗੁਲਾਬੀ ਤਾਰ, ਪਿੰਕ ਵਾਇਰ ਕੇਬਲ।
ਕਿਤਾਬ 'ਚ ਨਾ ਇੱਕ ਬੜੀ ਕਮਾਲ ਦੀ ਗੱਲ ਹੈ ਕਿ ਅਨੁਸ਼ਾਸਨ ਅਸਲ 'ਚ ਬੰਧਨ ਨਹੀਂ, ਸਗੋਂ ਆਜ਼ਾਦੀ ਲਿਆਉਂਦਾ ਹੈ।
ਹਾਂ। ਆਜ਼ਾਦੀ? ਇਹ ਕਿਵੇਂ? ਇਹ ਤਾਂ ਉਲਟਾ ਲੱਗਦਾ ਹੈ।
ਹਾਂ, ਸੁਣਨ 'ਚ ਲੱਗਦਾ ਹੈ, ਪਰ ਵਿਚਾਰ ਇਹ ਹੈ ਕਿ ਜਦੋਂ ਅਸੀਂ ਆਪਣੇ ਆਪ ਤੇ ਕੰਟਰੋਲ ਰੱਖਦੇ ਹਾਂ, ਅਨੁਸ਼ਾਸਨ 'ਚ ਰਹਿੰਦੇ ਹਾਂ, ਤਾਂ ਅਸੀਂ ਬਾਹਰਲੀਆਂ ਭਟਕਣਾਂ ਤੋਂ, ਫਜ਼ੂਲ ਦੀਆਂ ਖਾਹਿਸ਼ਾਂ ਤੋਂ, ਉਹਨਾਂ ਤੋਂ ਆਜ਼ਾਦ ਹੋ ਜਾਂਦੇ ਹਾਂ।
ਵਾਹ, ਬਹੁਤ ਵਧੀਆ ਤਰੀਕੇ ਨਾਲ ਸਮਝਾਇਆ। ਮਤਲਬ ਸਵੈ ਕੰਟਰੋਲ ਸਾਨੂੰ ਮੁਕਤ ਕਰਦਾ ਹੈ। ਤੇ ਇਸੇ ਅਨੁਸ਼ਾਸਨ ਨਾਲ ਫਿਰ ਅਸੀਂ ਆਪਣੀ ਸਭ ਤੋਂ ਕੀਮਤੀ ਚੀਜ਼, ਯਾਨੀ ਸਮੇਂ ਦੀ ਕਦਰ ਕਰਨੀ ਸਿੱਖਦੇ ਹਾਂ, ਜਿਸ ਦਾ ਚਿੰਨ੍ਹ ਹੈ ਸੁਨਹਿਰੀ ਸਟਾਪਵਾਚ, ਗੋਲਡਨ ਸਟਾਪਵਾਚ।
ਹਾਂਜੀ, ਸਮੇਂ ਦਾ ਸਤਕਾਰ। ਇਹ ਸਿਰਫ ਟਾਈਮ ਮੈਨੇਜਮੈਂਟ ਨਹੀਂ, ਇਹ ਹਰ ਪਲ ਨੂੰ, ਹਰ ਘੜੀ ਨੂੰ ਕੀਮਤੀ ਸਮਝਣਾ ਹੈ, ਕਿਉਂਕਿ ਉਹ ਕਹਿੰਦੇ ਨੇ ਸਮਾਂ ਜਾ ਸਕਦਾ ਹੈ।
ਪਰ ਵਾਪਸ ਨਹੀਂ ਆਉਂਦਾ।
ਹਾਂ, ਬਿਲਕੁਲ।
ਤੇ ਇਸੇ ਤਰ੍ਹਾਂ ਅਗਲਾ ਚਿੰਨ੍ਹ ਗੁਲਾਬ ਸਾਨੂੰ ਯਾਦ ਦਿਲਾਉਂਦਾ ਹੈ ਕਿ ਇਸ ਕੀਮਤੀ ਸਮੇਂ ਨੂੰ ਚੰਗੇ ਰਿਸ਼ਤੇ ਬਣਾਉਣ, ਉਹਨਾਂ ਨੂੰ ਨਿਭਾਉਣ ਤੇ ਦੂਜਿਆਂ ਦੀ ਸੇਵਾ 'ਚ ਲਗਾਉਣਾ ਚਾਹੀਦਾ ਹੈ।
ਅੱਛਾ, ਰਿਸ਼ਤੇ ਤੇ ਸੇਵਾ।
ਹਾਂਜੀ।
ਤੇ ਸੁਗੰਧਿਤ ਰਸਤਾ, ਉਹ ਡਾਇਮੰਡਸ ਵਾਲਾ, ਉਹ ਸਾਨੂੰ ਕਹਿੰਦਾ ਹੈ ਕਿ ਵਰਤਮਾਨ 'ਚ ਜੀਓ, ਹੁਣ 'ਚ, ਜ਼ਿੰਦਗੀ ਦੇ ਛੋਟੇ-ਛੋਟੇ ਪਲਾਂ ਦਾ ਆਨੰਦ ਮਾਣੋ ਤੇ ਨਾਲੇ ਦੂਜਿਆਂ ਦੀ ਭਲਾਈ ਲਈ ਕੰਮ ਕਰੋ।
ਹੂੰ ਇਹ ਸਾਰੇ ਸਿਧਾਂਤ ਤਾਂ ਇੱਕ ਦੂਜੇ ਨਾਲ ਜੁੜੇ ਹੋਏ ਲੱਗਦੇ ਨੇ, ਪਰ ਇੱਕ ਗੱਲ ਹੈ ਆ Kaizen ਵਾਲੀ, ਨਿਰੰਤਰ ਸੁਧਾਰ। ਅੱਜਕੱਲ ਦੀ ਜਿਹੜੀ ਤੇਜ਼ ਜ਼ਿੰਦਗੀ ਹੈ, ਜਿੱਥੇ ਸਾਰਿਆਂ ਨੂੰ ਫਟਾਫਟ ਰਿਜ਼ਲਟ ਚਾਹੀਦੇ ਨੇ, ਉੱਥੇ ਰੋਜ਼ ਥੋੜਾ-ਥੋੜਾ ਸੁਧਾਰ ਵਾਲਾ ਆਈਡੀਆ ਇਹ ਕਿੰਨਾ ਕੁ ਪ੍ਰੈਕਟੀਕਲ ਲੱਗਦਾ?
ਦੇਖੋ, ਗੱਲ ਬਹੁਤ ਵਧੀਆ ਪੁੱਛੀ ਤੁਸੀਂ। ਸ਼ਰਮਾ ਦਾ ਜ਼ੋਰ ਨਾ ਉਹ ਵੱਡੀਆਂ ਕਦੇ-ਕਦਾਈਆਂ ਵਾਲੀਆਂ ਕੋਸ਼ਿਸ਼ਾਂ ਤੇ ਨਹੀਂ, ਉਹਦਾ ਜ਼ੋਰ ਲਗਾਤਾਰਤਾ ਤੇ ਹੈ, ਕੰਸਿਸਟੈਂਸੀ ਤੇ। ਉਹ ਮੰਨਦਾ ਹੈ ਕਿ ਛੋਟੇ-ਛੋਟੇ ਕਦਮ ਜਦੋਂ ਲਗਾਤਾਰ ਚੁੱਕੇ ਜਾਣ ਤਾਂ ਸਮੇਂ ਦੇ ਨਾਲ ਬਹੁਤ ਵੱਡਾ ਅਸਰ ਪਾਉਂਦੇ ਨੇ। ਜਿਵੇਂ ਕਿਤਾਬ 'ਚ ਕਿਹਾ, ਮਿਹਨਤ ਕਰ, ਪਰ ਅੰਦਰੋਂ ਵੀ ਵਧ, ਸਿਰਫ ਬਾਹਰੋਂ ਨਹੀਂ।
ਅੰਦਰੋਂ ਵੀ ਵਧਣਾ।
ਹਾਂ।
ਇਹ ਜਿਹੜਾ ਅੰਦਰੂਨੀ ਵਾਧਾ ਹੈ ਨਾ, ਇਹ ਸ਼ਾਇਦ ਰੋਜ਼ ਨਾ ਦਿਸੇ, ਪਰ ਇਹ ਜਮ੍ਹਾਂ ਹੁੰਦਾ ਰਹਿੰਦਾ ਤੇ ਅਸਲੀ ਬਦਲਾਅ ਇਹੀ ਲਿਆਉਂਦਾ।
ਸਮਝ ਗਈ। ਤੇ ਦੂਜਿਆਂ ਦੀ ਸੇਵਾ ਲਈ ਜੀਣਾ, ਇਹ ਸਿਧਾਂਤ, ਇਹ ਸ਼ਾਇਦ ਸਭ ਤੋਂ ਮਤਲਬ ਦਿਲ ਨੂੰ ਛੂਹਣ ਵਾਲਾ ਲੱਗਦਾ ਹੈ। ਕਿਤਾਬ ਦੀ ਉਹ ਲਾਈਨ ਵੀ ਬੜੀ ਕਮਾਲ ਦੀ ਹੈ, ਦਿਲਾਂ 'ਚ ਵਸਣਾ Ferrari 'ਚ ਵਸਣੋਂ ਵਧੀਆ ਹੈ। ਹਾਂਜੀ, ਬਿਲਕੁਲ। ਇਹ ਸਿੱਧਾ ਸੱਚੀ ਖੁਸ਼ੀ ਦੇ ਸੋਮੇ ਵੱਲ ਇਸ਼ਾਰਾ ਕਰਦੀ ਹੈ। ਤੇ ਦੇਖੋ, ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਦਾ? ਇਹੀ ਕਿ ਇਹ ਕਿਤਾਬ ਨਾ ਸਫਲਤਾ ਦੀ ਪਰਿਭਾਸ਼ਾ ਹੀ ਬਦਲ ਦਿੰਦੀ ਹੈ। ਸਫਲਤਾ ਸਿਰਫ ਪੈਸਾ, ਰੁਤਬਾ ਜਾਂ ਕੈਰੀਅਰ ਦੀਆਂ ਪ੍ਰਾਪਤੀਆਂ ਨਹੀਂ।
ਹਾਂ, ਉਸ ਤੋਂ ਕਿਤੇ ਵੱਧ ਹੈ।
ਬਿਲਕੁਲ। ਅਸਲ ਸਫਲਤਾ ਹੈ ਮਨ ਦੀ ਆਜ਼ਾਦੀ 'ਚ, ਸਾਦਗੀ 'ਚ, ਅੰਦਰੂਨੀ ਸ਼ਾਂਤੀ 'ਚ ਤੇ ਅ, ਰੋਜ਼ ਦੀ ਜ਼ਿੰਦਗੀ 'ਚ ਜਿਹੜੀ ਨਿੱਕੀ ਨਿੱਕੀ ਸੱਚੀ ਖੁਸ਼ੀ ਮਿਲਦੀ ਹੈ, ਉਹਦੇ 'ਚ।
ਹਾਂਜੀ, ਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਹ ਸਾਰੀਆਂ ਗੱਲਾਂ ਨਾ ਇੱਕ ਬੜੀ ਦਿਲਚਸਪ ਕਹਾਣੀ ਰਾਹੀਂ ਸਮਝਾਈਆਂ ਗਈਆਂ ਨੇ। ਇਸ ਕਰਕੇ ਪੜ੍ਹਨੀ ਸੌਖੀ ਹੈ ਤੇ ਜਿਹੜੇ ਸੁਝਾਅ ਦਿੱਤੇ ਨੇ ਉਹ ਬਹੁਤ ਪ੍ਰੈਕਟੀਕਲ ਨੇ। ਕੋਈ ਭਾਰੀ ਭਰਕਮ ਲੈਕਚਰ ਨਹੀਂ, ਬਸ ਹੌਲੀ-ਹੌਲੀ ਤੁਹਾਨੂੰ ਆਪਣੇ ਅੰਦਰ ਦੇਖਣ ਲਈ ਪ੍ਰੇਰਿਤ ਕਰਦੀ ਹੈ, ਬਦਲਾਅ ਲਿਆਉਣ ਲਈ।
ਹਾਂ, ਤੇ ਅਖੀਰ 'ਚ ਇਹ ਕਿਤਾਬ ਇੱਕ ਬਹੁਤ ਹੀ ਮਤਲਬ ਤਾਕਤਵਰ ਵਿਚਾਰ ਛੱਡ ਜਾਂਦੀ ਹੈ।
ਜਿਸਨੇ ਆਪਣੇ ਮਨ ਤੇ ਜੀਤ ਲਈ, ਉਸਨੇ ਦੁਨੀਆ ਤੇ ਜੀਤ ਲਈ।
ਵਾਹ!
ਆਪਣੇ ਆਪ ਤੇ ਕਾਬੂ ਪਾਉਣਾ, ਇਹੀ ਅਸਲ ਜਿੱਤ ਹੈ।
ਬਿਲਕੁਲ। ਇਸੇ ਡੂੰਘੇ ਵਿਚਾਰ ਨਾਲ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ ਕਿ ਅੱਜ ਆਪਣੀ ਰੋਜ਼ ਦੀ ਭੱਜ-ਦੌੜ ਵਾਲੀ ਜ਼ਿੰਦਗੀ 'ਚ ਕੀ ਇਹਨਾਂ ਸੱਤ ਗੁਣਾਂ 'ਚੋਂ ਕਿਸੇ ਇੱਕ ਨੂੰ, ਭਾਵੇਂ ਬਹੁਤ ਥੋੜਾ ਜਿਹਾ ਹੀ ਸਹੀ, ਆਪਣੀ ਜ਼ਿੰਦਗੀ 'ਚ ਸ਼ਾਮਿਲ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ? ਕੀ ਪਤਾ ਇੱਕ ਛੋਟਾ ਜਿਹਾ ਕਦਮ ਹੀ ਕਿਸੇ ਵੱਡੇ ਚੰਗੇ ਬਦਲਾਅ ਦੀ ਸ਼ੁਰੂਆਤ ਬਣ ਜਾਵੇ।